ਸਾਸੀ ਗੱਲ ਭਾਣੇ ਕਿੰਨੇ ਦਿਨਾਂ ਤੋਂ ਪਿਆ ਇੱਥੇ 15 ਦਿਨ ਹੁਣ ਆਪੋ ਤੇ ਉੱਡ ਨਹੀਂ ਪਾਇਆ 15 ਵੀ ਦਿਨ ਦਿੱਤੀ ਪਿਆ ਇਦਾਂ ਹੀ ਬਹੁਤ ਇੰਗਲਿਸ਼ ਪੜ੍ਹੇ ਬਹੁਤ ਜ਼ਿਆਦਾ ਪੜ੍ਹੇ ਰੋਟੀ ਲੈਣੀ ਜਾਂਦਾ ਇੰਗਲਿਸ਼ ਵਿੱਚ ਬਾਤ ਕਰਦਾ ਰੋਟੀ ਲੇਤਾ ਬਹੁਤ ਜ਼ਿਆਦਾ ਇੰਗਲਿਸ਼ ਨਮਸਕਾਰ ਭਾਈ ਬਹੁਤ ਹੈਲੋ ਕੀ ਬੋਲਦਾ ਬੋਲੋ ਇੱਕ ਮਿੰਟ ਬੇਟਾ ਹਾਊ ਆਰ ਯੂ ਕਿਵੇਂ ਹੋ ਵਾਟਸ ਯਰ ਨੇਮ ਵਾਟਸ ਯਰ ਨੇਮ ਬਰੇਕਰ ਬੋਲ ਬੋਲ ਇੰਗਲਿਸ਼ੇ ਗੱਲ ਕਰ ਜਾਣਾ ਇੱਕ ਮਿੰਟ ਪਰ ਇੱਕ ਮਿੰਟ ਪਰ ਇੱਕ ਮਿੰਟ ਪਹਿਣਾ ਕੋਈ ਭਾਈ ਨਾਮ ਕਾ ਹੈ ਤੇਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਖੜੇ ਆ ਜੀ ਆ ਗੰਦੇ ਨਾਲੇ ਤੇ ਏਰੀਆ ਕਿਹੜਾ ਦੱਸੋ ਇਹ ਆਪਣਾ ਕੁੰਦਨਪੁਰੀ ਕੁੰਦਨਪੁਰੀ ਖੜੇ ਆ ਜੀ ਆ ਦੇਖੋ ਗੰਦੇ ਨਾਲੇ ਦੀ ਪੁਲੀ ਦੇ ਉੱਤੇ ਆ ਗੰਦਾ ਨਾਲਾ ਆ ਸਾਡੇ ਲੁਧਿਆਣੇ ਦਾ ਸ਼ਹਿਰ ਦਾ ਸਾਰਾ ਗੰਦੇ ਇਹ ਦਰਿਆ ਚ ਸਤਲੋ ਦਰਿਆ ਚ ਪੈਂਦਾ ਜਾ ਕੇ ਇਹ ਉਹ ਗੰਦਾ ਨਾਲਾ ਤੇ ਇਹ ਬੁੱਢਾ ਨਾਲਾ ਕਹਿੰਦੇ ਇਹਨੂੰ ਇੱਥੇ ਇੱਕਾ ਵਕਤ ਦਾ ਮਾਰਿਆ ਹੋਇਆ ਇਨਸਾਨ ਪਿਆ ਸਾਰਾ ਪੁੱਛਿਆ ਸਾਥ ਨੇ ਰੋਟੀ ਪਾਣੀ ਰੋਜ਼ ਮਾ ਕੇ ਦਿੱਤੇ ਇਸ ਨੌਜਵਾਨ ਦੀ ਵੀਡੀਓ ਆਉਂਦੇ ਨੂੰ 15 20 ਦਿਨ ਹੋ ਗਏ ਸਾਨੂੰ 15 ਤੋਂ 20 ਦਿਨਾਂ ਦੇ ਵਿੱਚ ਵੀਡੀਓ ਆਂਦੀ ਨੂੰ ਹੋ ਗਿਆ ਸਾਨੂੰ ਐ ਸੀ ਵੀ ਚਲੋ ਕੋਈ ਨਾ ਕੋਈ ਸ਼ਾਇਦ ਇਹਦਾ ਕੋਈ ਹੱਲ ਕਰੂਗਾ ਨੌਜਵਾਨ ਪਰ ਅੱਜ ਉਸ ਵਾਇਗਰੂ ਨੇ ਕਿਰਪਾ ਕੀਤੀ ਸਾਡੇ ਡਿਊਟੀ ਲਾ ਕੇ ਸਾਨੂੰ ਭੇਜਿਆ ਇਹ ਪੱਲੀ ਲੈ ਕੇ ਨੌਜਵਾਨ ਇੱਥੇ ਪਿਆ ਇੱਕੋ ਹੀ ਥਾਂ ਤੇ ਇੱਥੇ ਹੀ ਆਹ ਉਹ ਕਿਹੜਾ ਗਰਦਾ ਨਹੀਂ ਉਠਾ 15 ਦਿਨਾਂ ਤੱਕ ਇੱਥੇ ਪਿਆ ਬਸ ਐਦਾ ਹੱਥ ਕਰਿਆ ਬੈਠਾ ਖਾਲੀ ਤਾਂ ਲੈਂਗੁਏਜ ਦੀ ਪ੍ਰੋਬਲਮ ਆ ਜਾਂ ਕੀ ਹੈ ਇਹ ਬੰਦਾ ਤੇ ਅੰਗਰੇਜ਼ੀ ਚ ਬੋਲਦਾ ਹੈ ਉਹ ਵੀ ਇੰਗਲਿਸ਼ ਬਹੁਤ ਬੋਲਦਾ ਭਾਜੀ 15 15 ਦੀ ਪਹਿਲੀ ਬਹੁਤ ਇੰਗਲਿਸ਼ ਬੋਲਦਾ ਸੀ ਉਹ ਬੰਦਾ ਮਰਿਆ ਨਾ ਉਸਕੇ ਬਾਅਦ ਇਹ 15 ਦੀ ਇੰਗਲਿਸ਼ ਮੇ ਰੋਟੀ ਮੰਗਦਾ ਨਾ ਹੋਰ ਮਰ ਗਿਆ ਬੰਦਾ ਕੌਣ ਮਰਾ ਉਹ ਇੱਕ ਲਾਵਾਰਿਸ ਲਾਸਵਰੀ ਕਿਸੇ ਕੇ ਬਾਅਦ ਦਾ ਨਹੀਂ ਹਾਂ اسی ਕੇ ਕਮਰ ਤੇ ਲੇਟ ਗਿਆ ਉਸਕੇ ਬਾਅਦ ਉਹ ਉੱਠਾ ਹੀ ਨਹੀਂ ਭਾਜੀ ਉਹ ਸੀ ਕੇ ਕੰਬਲ ਮੇ ਮਰ ਗਿਆ ਹਾਂ ਉਸਕੇ ਬਾਅਦ ਸਾਈਡ ਹੋ ਜਾ ਥੋੜਾ ਸਾਈਡ ਹੋ ਜਾ ਯਾਰ ਗੱਡੀਆਂ ਨਿੰਗਣ ਤੋਂ ਸਾਈਡ ਹੋ ਜਾ ਇਧਰ ਹੋ ਜਾ ਵੀਰੇ ਸਾਈਡੋਂ ਬੁੱਤੜਾ ਇਧਰ ਆ ਬੋਨੋਦ ਇੱਥੇ ਆਪਾਂ ਇੱਥੇ ਜਾਣਾ ਮਰਣਾ ਉਸਦੀ ਬਾਜੀ ਪੁੱਤ ਨਹੀਂ ਉਠਾ ਇਹ ਖੜਨੇ ਫਿਰ ਵੀ ਮੈਂ ਸੁਵੇ ਸਾਮ ਆ ਗਿਆ ਕਿਸੇ ਕੇ ਸਾਥ ਇੱਕ ਬਿਸਤਰ ਮੇ ਇਸਕੇ ਕੰਬਲ ਮੇ ਬੰਦਾ ਪੜਾ ਤਾ ਉਹ ਮਰ ਗਿਆ ਪਾਇਲਿੰਗ ਇਹ ਅਗੇ ਟੈਲਦਾ ਇੰਗਲਿਸ਼ ਮੇ ਬੋਲਦਾ ਇੰਗਲਿਸ਼ ਮੇ ਰੋਟੀ ਮੰਗਦਾ ਦਾ ਕੋਈ ਦੇ ਦੇ ਤੋਂ ਵੀ ਠੀਕ ਨਹੀਂ ਦੇ ਦੇ ਤੋ ਵੀ ਠੀਕ ਉਸਦੇ ਬਾਦ ਬੰਦਾ ਕਰ ਗਿਆ ਉਸਾਮੇ ਦੁਕਾਨ ਮੇ ਉਸਕੋ ਲਾਵਾੜੀ ਜੋ ਨਾ ਅਪਾ ਸਿਵਾਨ ਲੈ ਦਿਆ ਉਸਕੋ ਸੰਗਤ उसका पिछौना ये उसका पिछौना नीचे वाला है ऊपर वाला तो दुनिया डाल के जाती है ठंडी पा बच्चा उसके बाद ना ये खुद एक जवान भी नहीं बोल पाया बस इतने इतने उसी के बिस्तर में लेट गया हाँ, बस उसके बाद तो कोई अपना भाई बहुत इंग्लिश बहुत बस एक मिनट में भाई इधर देखो भाई इधर देखो भाई मेरी तरफ देखो क्या नाम है तुम्हारा तुम्हारा नाम क्या है बेटा खड़े हो जाओ ਉਠਾਓ ਇਹਨੂੰ ਖੜਾ ਹੋਗਾ ਖੜਾ ਹੋਗਾ ਮੈਂ ਕੱਲ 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 ਕੱਪੜੇ ਬਦਲ ਕੇ ਗਏ ਪੂਰਾ ਆ ਕੰਬਲ ਵਿਰ ਦੇ ਨਾਲ ਮਾਣਾ ਕੋਈ ਬੰਦਾ ਤੇ ਸਾਈਡ ਹੋ ਜਾ ਤੈਨੂੰ ਤੂੰ ਛੱਡ ਦੇ ਤੈਨੂੰ ਤੂੰ ਛੱਡ ਦੇ ਉਹ ਵੀ ਮੇਰੇ ਬਾਪ ਪਾਏ ਕੀ ਕੋਈ ਗੱਲ ਨਹੀਂ ਕੋਈ ਗੱਲ ਮੈਂ ਖੜਾ ਕਰਕੇ ਨਹੀਂ ਸਾਰਾ ਇਸ ਨੂੰ ਸਾਫ਼ ਕਰਕੇ ਇੰਨਾ ਔੜੇ ਲਿਖਿਆ ਨਾ ਮੈਂ ਸਾਰਾ ਉਹ ਸਾਫ਼ ਕਰ ਦਿੱਤਾ ਸਾਰੇ ਹਮੇਚਾ ਉਹ ਬਣਾ ਕੇ ਸਾਫ਼ ਕੀਤਾ ਕਿ ਤੂੰ ਬਿਲਕੁਲ ਨਗਨ ਵਾਸਤਾ ਤੇ ਬੈਠਾ ਵਿਚੇ ਹੀ ਲੈ ਟੈਨ ਵਿਚੇ ਹੀ ਬਾਥਰੂਮ ਹੋ ਰਿਆ 15 16 ਦਿਨ ਤੋਂ ਉੱਪਰ ਹੋ ਗਿਆ ਥੋੜਾ ਤੋਰ ਅੱਗੇ ਸਤਨਾਮ ਅੱਗੇ ਤੋਰ ਥੋੜਾ ਜਾਨੂੰ ਇੱਕੋ ਹੀ ਜਗ੍ਹਾ ਤੇ ਮਰੇ ਪੈਰ ਇੱਕ ਪੈਰ ਪਟ ਰਿਹਾ ਚੱਲ ਤੁਰੇ ਨਹੀਂ ਇਹ ਤਾਂ ਚਲੋ ਬੇਟਾ ਚਲੋ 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 ਬੇਟਾ ਚਲੋ ਸਭ ਕੁਝ ਕਰ ਲੈਣਾ ਤੁਰੇਗਾ ਤਾਂ ਕੁਝ ਕਰੇਗਾ ਥੱਲੇ ਕੰਬਲੀ ਬਾਹਰ ਜੁੜੇ ਹੋਏ ਨਾਲ ਥੱਲੇ ਵਾਲੇ ਕਾਦੇ ਭੈਣੇ ਤੂੰ ਇੱਕ ਮਿੰਟ ਰੁਕ ਜਾ ਮੇਰੀ ਭੈਣ ਸਿੱਟਣਾ ਦਈ ਇਹਨੂੰ ਮਰ ਕੇ ਜਰ ਨਹੀਂ ਆ ਨਹੀਂ ਚਲੇ ਸਾਰਾ ਸਿਰ ਮਤਲਬ ਉਹ ਆ ਪੈਰ ਨੂੰ ਕੀ ਹੋਇਆ ਇਹ ਵਾ ਕਰਨ ਰੱਖ ਸਾ ਉਹ ਆ ਪੈਰ ਤੇ ਕੀ ਹੋਇਆ ਤਾਂ ਜਰਾਬਾਂ ਇੱਕ ਮਿੰਟ ਇੱਕ ਮਿੰਟ ਜਰਾਬਾਂ ਜੁੜੀਆਂ ਪਈਆਂ ਵਿੱਚ ਹੀ ਉਹ ਸਾਰਾ ਬੰਦਾ ਹੀ ਆ ਉਹ ਉਹ ਜਰਾਬਾਂ ਦੇਖੋ ਐਂ ਲੱਗਦੀਆਂ ਜਿਵੇਂ ਪੈਰ ਦਾ ਹਿੱਸਾ ਬਣ ਗਈਆਂ ਹੋਣ ਦੇਖੋ ਜਰਾਬਾਂ ਐ ਲੱਗਦਾ ਜਿਵੇਂ ਮਾਸ ਬਣ ਗਿਆ ਹੋਵੇ ਜਰਾਬਾਂ ਦਾ ਜੇ ਬਾਗਰੂ ਅਰੇ ਭਾਈ ਨਾਮ ਕਿਆ ਹੈ ਤੇਰਾ ਪੈਰ ਪਿੱਛੇ ਹੋ ਜਾ ਪਿੱਛੇ ਹੋ ਜਾ ਬਹਿਣੇ ਇੱਕ ਮਿੰਟ ਇਹ ਮਰਾ ਕੋਲ ਤੋਂ ਬੋਲ ਬੋਲ ਨਾਮ ਕਿਆ ਹੈ ਤੇਰਾ ਬੋਲ ਹੁਦਾ ਬੋਲ ਤੇਰਾ ਨਾਮ ਕਿਆ ਹੈ ਬੋਲੋ ਲੈ ਆ ਫੜ ਕੇ ਲੈ ਆ ਫੜ ਕੇ ਤੇਰਾ ਨਾਮ ਕਿਆ ਹੈ ਵੀਰੇ ਓ ਭਾਈ ਤੇਰਾ ਨਾਮ ਕਿਆ ਹੈ ਤਰਾ ਨਾਮ ਕਿਆ ਹੈ ਹੈ ਨਾਮ ਕਿਆ ਹੈ ਤੇਰਾ ਕਿਆ ਨਾਮ ਹੈ ਹੈ ਇਹ ਬਾਬਾ ਆ ਖੋਲੀ ਮੇਰੇ ਡਾਲਾ ਇੱਕ ਜਗ੍ਹਾ ਬਣਾ ਪੁੱਤ ਹੁਸ਼ਾਰਤ ਸਾਡੇ ਸਾਡੇ ਆ ਕੰਬਲ ਪਛਾ ਦੇ ਪੁੱਤ ਕਿਆ ਨਾਮ ਹੈ ਕਿਆ ਨਾਮ ਹੈ ਕਿਆ ਨਾਮ ਹੈ ਅੱਲਾ ਪਾਕ ਚੱਕ ਸੱਤਰਾ ਉੱਪਰ ਇਹ ਭਈਆ ਜੇ ਉੱਪਰ ਡਾਲੇ ਪਰਪਤੇ ਉੱਪਰ ਦੇਵਾਂਗੇ ਇੱਕ ਅੰਮਲ ਪੌੜ ਥੱਲੇ ਪੱਲੇ ਕੋਈ ਬਹੁਤ ਆ ਉੱਪਰ ਦੇਣਾ ਚੱਲ ਚੱਲ ਜਾ ਮੇਰਾ ਪਾ ਚੱਲ ਇਧਰੋ ਠੀਕ ਆ ਚਾ ਯੂ ਤੇਰਾ ਬਸ ਇਧਰੋ ਉਹ ਖੰਬੇ ਪੈਣੇ 2 ਮਿੰਟ ਰਹਿਣਗੇ ਅਸੀਂ ਕਰਾਂਗੇ ਐਨੂੰ ਕਰਨਾ ਫਰਕੋ ਮਰੇ ਭੈਣ ਪਿੱਛੇ ਜਾ ਮੜਾ ਮੇਰੀ ਭੈਣ ਮੇਰਾ ਮਿਨਾ ਪੜਾ ਜਾ ਮੇਰਾ ਪ੍ਰਾ ਮਹਾ ਗੁਰੂ ਕਬੀ ਜਿੰਦਗੀ ਲਈ ਤੁਹੇ ਕਦੇ ਪਰੇਸ਼ਾਨ ਨਹੀਂ ਕਰੋਗਾ ਕਿਤੇ ਫੋਨ ਕੀਤਾ ਤੇ ਚਲੋ ਇਸ ਵਕਤ ਦੇ ਮਾਰੇ ਹੋਏ ਜੰਗ ਮੁੰਡੇ ਦੀ ਨੌਜਵਾਨ ਦੀ ਕੋਈ ਪਛਾਣ ਕਰੋ ਜੇ ਤਾਂ ਕੋਈ ਤੁਸੀਂ ਜਾਣਦੇ ਹੋ ਤਾਂ ਸਾਡੇ ਨੰਬਰ ਦਿੱਤੇ ਹੋਏ ਸਕਰੀਨ ਤੇ ਸੰਪਰਕ ਕਰੋ ਜੇ ਨਹੀਂ ਜਾਣਦੇ ਤਾਂ ਪਲੀਜ਼ ਵੀਡੀਓ ਨੂੰ ਸ਼ੇਅਰ ਕਰੋ ਦੇਖੋ ਕਿਵੇਂ ਇਹਦਾ ਖੰਭਣੀਆਂ ਵਗੈਰਾ ਬੰਨੀਆਂ ਹੋਈਆਂ ਬਾਹਰ ਤੇ ਕਿੰਨੀ ਟਾਈਟ ਕਰਕੇ ਆ ਬੰਨੀਆਂ ਹੋਈਆਂ ਇਹ ਚਾਹਤ ਕਿਤੇ ਮੰਦਰ ਤੋਂ ਆਇਆ ਹੋਊਗਾ ਜਾ ਕੇ ਵਿਚਾਰਾ ਜਾਂ ਕਿਵੇਂ ਹਨ ਤੇ ਭਾਜੀ ਬੜੀ ਇੰਗਲਿਸ਼ ਵਿੱਚ ਬੋਲਦਾ ਹੈ ਕੋਈ ਨਹੀਂ ਬੋਲਦਾ ਇਹਨਾਂ ਦਾ ਆ ਵੀ ਇੰਗਲਿਸ਼ ਦੇ ਵਿੱਚ ਗੱਲ ਕਰਦਾ ਸੀ ਜਦੋਂ ਆਇਆ ਸੀਗਾ ਕਿੱਥੋਂ ਆਇਆ ਕੌਣ ਆ ਇਹ ਇਹਦਾ ਕੀ ਨਾਮ ਆ ਇਹਦੇ ਮਾਪੇ-ਬਾਪ ਕਿੱਥੇ ਆ ਇਹ ਕਿੱਥੋਂ ਦਾ ਰਹਿਣ ਵਾਲਾ ਇਹ ਹਜੇ ਕੁਝ ਨਹੀਂ ਪਤਾ ਸਾਨੂੰ ਇਹਦਾ ਘਰ ਲੱਭਣ ਵਾਸਤੇ ਸਾਡੀ ਮਦਦ ਕਰੋ ਇੱਥੇ ਆਲੇ-ਦਾਲੇ ਥੋੜੀ ਜਿਹੀ ਲੋਕੈਲਿਟੀ ਇਸ ਤਰ੍ਹਾਂ ਦੀ ਆਪਸੇ-ਪਾਸੇ ਮੀਟ ਮਾਰਕੀਟ ਆਹੇ ਮੰਨ ਲਓ ਇੱਥੇ ਮੀਟ ਦੀ ਮੰਡੀ ਆ ਤੇ ਗੰਦਾ ਨਾਲਾ ਵਾ ਇੱਥੇ ਤੇ ਇੱਥੇ ਇਹ ਬਖਸ਼ਦਾ ਮਾਰਿਆ ਹੋਇਆ ਨੌਜਵਾਨ ਬੈਠਾ ਕਰੀਬ 15-16 ਦਿਨਾਂ ਤੋਂ ਅੱਜ ਤੋਂ 14-15 ਦਿਨ ਪਹਿਲਾਂ ਸਾਨੂੰ ਇੱਕ ਵੀਡੀਓ ਆਈ ਸੀਬੀ ਦੇ ਦੀ ਉਸ ਤੋਂ ਬਾਅਦ ਸ਼ਹਿਰ ਸਾਡੇ ਕਰਮਾਚਾਰੀ ਦੀ ਵੀਰੇ ਦੀ ਹਿੱਤ ਕਰ ਸੇਵਾ ਨਹੀਂ ਸੀ ਲਕੀ ਸਵਾਬ ਵੀ ਨਹੀਂ ਬਣਿਆ ਸਾਨੂੰ ਹੋਰ ਉਸ ਤੋਂ ਬਾਅਦ ਫਿਰ ਕਈ ਵੀਡੀਓ ਆਈਆਂ ਕਈ ਵੀਰਾਂ ਨੇ ਭੇਜੀਆਂ ਇਹਦੀਆਂ ਵੀਡੀਓ ਸਾਨੂੰ ਪਰ ਅੱਜ ਕਿਰਪਾ ਕੀਤੀ ਹੈ ਵਾਇਗਰੂ ਨੇ ਉਸ ਅੱਲਾ ਨੇ ਉਸ ਰਾਮ ਨੇ ਉਸ ਭਗਵਾਨ ਨੇ ਅੱਜ ਅਸੀਂ ਇਸ ਵੀਰ ਨੂੰ ਇਥੋਂ ਕੁੰਦਨਪੁਰੀ ਤੋਂ ਲੈਣ ਆਏ ਆ ਹੈਬੋਵਾਲ ਤੋਂ ਅੱਗੇ ਆਉਂਦੇ ਆ ਜਦੋਂ ਗੰਦੇ ਨਾਲੇ ਦੇ ਨਾਲ-ਨਾਲ ਪੁਲੀ ਤੇ ਕੁੰਦਨਪੁਰੀ ਵਾਲੀ ਪੁਲੀ ਦੇ ਉੱਤੇ ਬੈਠਾ ਸੀ ਨੌਜਵਾਨ ਇੱਕੋ ਹੀ ਜਗ੍ਹਾ ਤੇ ਬੈਠਾ ਸੀ ਅੱਗੇ ਪਿੱਛੇ ਕਿ ਕੌਣ ਆ ਕਿਵੇਂ ਆ ਕੁਝ ਨਹੀਂ ਪਤਾ ਸਾਨੂੰ ਤੂੰ ਥੋੜੀ ਗੱਡੀ ਗਾਂ ਕਰਕੇ ਕਮਾ ਤੇ ਇਹਦੇ ਉੱਤੇ ਸਮਾਨ ਦੇ ਵਿੱਚ ਅਸੀਂ ਦੇਖ ਲਈਏ ਆ ਜੀ ਮਾੜਾ ਜੀ ਤੁਹਾਨੂੰ ਅੱਗੇ ਨਹੀਂ ਕੁਝ ਨਹੀਂ ਲੈ ਕੋਈ ਆਧਾਰ ਕਾਰਡ ਪੈਨ ਕਰ ਦੇਖ ਲੈਣੇ ਦੋ ਮੈਂ ਆਪ ਆਪਣਾ ਕੰਮ ਕਰੋ ਬੈਨ ਜੀ ਜਗ੍ਹਾ ਦੇ ਵਿੱਚ ਗੰਦ ਦੇ ਵਿੱਚ ਸਾਨੂੰ ਕਈ ਵਾਰੀ ਹੱਥ ਮਾਰਨੇ ਪੈਂਦੇ ਆ ਕਿਉਂਕਿ ਇਹ ਦੇਖਣ ਲਈ ਵੀ ਕਿਤੇ ਦੀ ਕੋਈ ਆਈਡੈਂਟੀਫਿਕੇਸ਼ਨ ਨਾ ਹੋਵੇ ਇੱਥੇ ਲੈਟਰੀਨ ਹੀ ਲੈਟਰੀਨ ਪਈ ਆ ਬਾਈ ਦੀ 15 16 ਦਿਨਾਂ ਤੋਂ ਕਿਤੇ ਬੈਠਾ ਹੀ ਲੈਟਰੀਨ ਕਰੀ ਜਾਂਦਾ ਇਹ ਜਿਹੜਾ ਬੰਦਾ ਇਸ ਤੋਂ ਪਹਿਲਾਂ ਇਸੇ ਬਿਸਤਰੇ ਤੇ ਇੱਕ ਬੰਦੇ ਦੀ ਮੌਤ ਹੋ ਚੁੱਕੀ ਆ ਹਾਂ ਉਹਦੇ ਬਿਸਤਰੇ ਤੇ ਹੀ ਇਹ ਬੈਠ ਗਿਆ ਉੱਪਰ ਬਸ ਉਮੀ ਪਰ ਇਹਨੂੰ ਹੋ ਪੈਣੇ ਪਿੱਛੇ ਨੂੰ ਹੋ ਤੜਾਇਆ ਗੰਦੇ ਮੰਦੇ ਨੋਟ ਪਏ ਆ ਲੋਕਾਂ ਦੇ ਜੁੱਤੇ ਹੋਏ ਪੈਸੇ ਪਏ ਨੇ ਸਿੱਟੇ ਹੋਏ ਲੋਕਾਂ ਦੇ ਹਟ ਜਾ ਹਟ ਜਾ ਤੂੰ ਹਟ ਜਾ ਮੇਰੀ ਭੈਣ ਹਟ ਜਾ ਤੂੰ ਕੋਈ ਨਹੀਂ ਮੇਰਾ ਬੜਾ ਕੋਈ ਮੇਰਾ ਪਰਾਈ ਆ ਉਹ ਵੀ ਆਪਾਂ ਨੇ ਤਾਂ ਸ਼ੁਰੂਆਤ ਤੋਂ ਮੇਰੇ ਨਾਲ ਆ ਕੇ ਰੋਟੀ ਲੱਭ 4 ਵਜੇ ਪਿਆਰੇ ਦੇ ਦਿਨ ਦੇਖੋ ਮਾਂ ਨੇ ਕਿੰਨਾ ਅੱਜ ਤੇ ਇਨਸਾਨ ਦੀ ਦੁਰਗਤੀ ਦੇਖੋ ਕਿਦਾਂ ਦੀ ਹੋ ਗਈ ਆ ਤਜ ਦੇ ਇਨਸਾਨ ਦੇ ਕੋਲੇ ਲੋਕ ਇਦਾਂ ਪੈਸੇ ਸਿੱਟੇ ਜਾਂਦੇ ਆ ਦੇਖੋ ਸਿੱਕੇ ਪਏ ਨੇ ਆ ਪਿਆ ਇੱਕ ਤੇ ਜਿਹੜੀ ਚੀਜ਼ ਦੀ ਲੋੜ ਆ ਨੂੰ ਉਹ ਨਹੀਂ ਹੈਗੀ ਉਹਦੇ ਕੋਲੇ ਜਿਹੜਾ ਉਹਨੂੰ ਟ੍ਰੀਟਮੈਂਟ ਦੀ ਇਲਾਜ ਦੀ ਪਿਆਰ ਦੀ ਸਾਥ ਦੀ ਲੋੜ ਸੀਗੀ ਉਹ ਕਿਸੇ ਨੇ ਨਹੀਂ ਦਿੱਤਾ ਬੱਸ ਕਰ ਭੈਣਾ ਬੱਸ ਕਰ ਤੇ ਪਰ ਚਲੋ ਸਮਾ ਸਮਾ ਸਮਰਾਤਾ ਬਸ ਇਸ ਨੌਜਵਾਨ ਨੂੰ ਜ਼ਿਕਰ ਆਪਾਂ ਇਹਦੇ ਆਪਣੇਾਂ ਤੇ ਜ਼ਿਕਰ ਪਚਾ ਸਕੀਏ ਇਹਦੇ ਲਈ ਤੁਸੀਂ ਸਾਰੇ ਉਪਰਾਲਾ ਕਰਿਓ ਜੇ ਇਹ ਲੋਈ ਆਪਣਾ ਪੈਸਾ ਲੈ ਲੈ ਜੇ ਪੈਸਾ ਲੈ ਲੈ ਭਾਈ ਪੈਸਾ ਪੈਸਾ ਲੈ ਨਾ ਪੈਸਾ ਲੈ ਲਈ ਟਾਰਗਟ ਦੀ ਕਮਤ ਮੰਗਦੀ ਅਲੀ ਲੈ ਕੇ ਮੈਂ ਨਿਆ ਤੋ ਕਮਾ ਲਿਆ ਕਰਦੀ ਚਾਬੀ ਦਿਓ ਗੱਦੀ ਦੀ ਇੱਥੇ ਆ ਕੀ ਬਤ ਇਹ ਪੈਰ ਸਾਫ ਕਰਾਂਗੇ ਤੁਨ ਗੰਦ ਲੱਗਿਆ ਸਾਰੇ ਪੈਰਾਂ ਬਹੁਤ ਬੁਰੀ ਹਾਲਤ 'ਚ ਬੈਠਾ ਏ ਬਾਈ ਬਹੁਤ ਬੁਰੀ ਹਾਲਤ ਦੇਖੋ ਕਿੰਨਾ ਮਾਸੂਮ ਚਿਹਰਾ ਮਸਾਂ ਹਜੇ ਦਾੜੀ ਮੁੱਛਾ ਆ ਰਹੀਆਂ ਥੋੜੀਆਂ ਥੋੜੀਆਂ 20 ਸਾਲ ਦੀ ਉਮਰ ਆ ਮਸਾਂ 18 ਤੋਂ 20 ਸਾਲ ਦਾ ਮੁੰਡਾ ਪਤਾ ਨਹੀਂ ਕਿਵੇਂ ਕਿੱਥੋਂ ਕਾਹ ਤੋਂ ਕਿਉਂ 20 ਦਿਨ ਹੋ ਗਏ ਬਾਈ ਉਹ ਦੇਖਿਆ ਕਿਸੇ ਨੇ ਆਇਆ ਹੋਇਆ ਆਉਂਦਾ ਜਾਂਦਾ ਕੋਈ ਆਈ ਕੋਈ ਨਹੀਂ ਪੁੱਛਣ ਨੂੰ ਆਇਆ ਇਹ ਲੋਕੀ ਬਲੈਟੀ ਪਾ ਜਾਂਦੇ ਹੁਣ ਕੌਣ ਭਾਈ ਭਲੇ ਉਹ ਨਾਲ ਪਾਪੂ ਜਾਂਦੇ ਅੰਦਰ ਦਿਨ ਵਿੱਚ ਦਿਖ ਰਿਹਾ ਐਸੀ ਬੜਾ ਹੈ ਇਦਾਂ ਹੀ ਪਿਆ ਨਹੀਂ ਆਇਆ ਘੜ ਤੇ ਅਸੀਂ ਇਹ ਪਤਾ ਨਹੀਂ ਸਮਝ ਪਤਾ ਕਿ ਕਿੱਥਾਂ ਆਇਆ ਕਿੱਦਾਂ ਇੱਥੇ ਆ ਕੇ ਬੈਠ ਗਿਆ ਹਾਂਜੀ ਕਿੱਥੇ ਬੈਠ ਗਿਆ ਭਾਈ ਭਾਜੀ ਮੈਂ ਖੁਦ ਇਹਨੂੰ ਦੋ ਕੰਮ ਪਾਏ ਦੋ ਕੰਮ ਪਾਏ ਬਾ ਇੱਥੇ ਆ ਕੇ ਬੈਠ ਗਿਆ ਆ ਕੇ ਬੈਠ ਗਿਆ ਆ ਜਾਓ ਸਾਈਡ ਤੇ ਨੂੰ ਆ ਜਾਓ ਅੱਛਾ ਭਾਈ ਤੁਸੀਂ ਦੇਖਿਆ ਇਹਨੂੰ ਕਿੰਨੇ ਦਿਨਾਂ ਤੋਂ ਬੈਠਾ ਇੱਥੇ ਬੇਟਾ ਕਿਤਨੇ ਦਿਨ ਸੇ ਜਾਂ ऐसे बैठा है बारिश से पहले से बैठा है बारिश में भी, भी ऐसे तो बैठा था पहले चल रहा था पहले चल रहा था हाँ। अब कितने दिन से नहीं चल रहा है अभी जब से बारिश हुआ है तो तब से नहीं चल रहा है बैठे बैठे है खाता पीता क्या है वो तो, तो मूली खाता है मेरे को बोलता है खाना जो तो मैं एक मच्छी दो मच्छी दे देता हूँ दिखा दे तो। लेता है तो कोई हिंदी बोलता है हिंदी क्या बोलता है हिंदी में बोलता है हिंदी में भाषा कौन सी बोलता है पंजाबी बोलता है जैसे मैं बोलता हूं ऐसे बोलता है जैसे पंजाबी, हिंदी बोलते तुम हिंदी बोलता है, हिंदी बोलता है। कोई नाम पता बताता कोई इसे नमा बताया नाम उसने बताया कुछ कपना इससे बात करके देखो थोड़ा आओ इसको बताओ थोड़ा पूछो क्या नाम है तुम्हारा एक बार पूछो यहाँ पे चढ़ जाओ ऊपर कुछ मछली खाएगा क्या मछली चावल खाया mm. चावल बा, दाल भात खाएगा मछली खाएगा मछली नाम क्या है तुम्हारा नाम क्या है नाम बोलो बोलो। क्या नाम है भाई ए भाई नाम क्या है भाई नाम।, नाम।, नाम क्या है नाम। नाम। उसके भाई नाम नाम क्या है तुम्हारा साइडर साइडर भाई नाम क्या है तुम्हारा है? क्या नाम है भाई नाम क्या है अपना नाम बताओ भाई नाम बताओ इधर देखो नाम बताओ तुम्हारा नाम क्या है ए भाई इधर देखो मेरी तरफ नाम क्या है ए भाई Osionfish. क्या नाम है नाम क्या है क्या नाम है क्या नाम है नाम क्या है भाई नहीं मेरा भाई नहीं मेरा बोल के बताओ क्या नाम है क्या नाम है सतरे की हाल नहीं ठीक होंगे तो ठीक है ठीक है नाम क्या है भाई क्या नाम है बोलो वाहेगुरु बोलो वाहेगुरु वाहेगुरु एकंकार सतनाम करतापुर निरपो निर्वैर अकाल मूर्त अजूनी सैतन गुरु प्रसाद जप आदि सत जुगाद सत नेति सत नान प्रसि तू भाई है मेरा ठीक है छोटा भाई है ना मेरा भाई है भाई तू मेरा ठीक है टेंशन मत लेना हम तेरे को लेके जा रहे हैं अभी हॉस्पिटल लेके जाएंगे वहां पे तुम्हारा इलाज चलाएंगे तुम ठीक हो जाओगे बिल्कुल ठीक है फिक्र मत करना ठीक है तो जैसे जो बहन है ना तेरी हम भी भाई हैं तुम्हारे ठीक है, है? पानी पिएगा पानी ले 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 पानी पिएगा पानी पिएगा पानी पिएगा ਥੋੜਾ ਥੋੜਾ ਪਾਜੀ ਥੋੜਾ ਥੋੜਾ ਇਤਨਾ ਨਹੀਂ ਪੀਣਾ ਪਤਾ ਮੈਨੂੰ ਭੈਣੇ ਪਤਾ ਇੱਕ ਸਾਜ਼ ਨਹੀਂ ਪੀਓ ਪਾਜੀ ਦੋ ਮਿੰਟ ਹਾਂ ਇੱਕ ਸਾਜ਼ ਨਹੀਂ ਪੀਓ ਫੀਲ ਬੇਟਾ ਹਾਂ ਬਤਾਓ ਤੇਰਾ ਨਾਮ ਕਹੇ ਬੇਟਾ ਇਧਰ ਦੇਖੋ ਮੇਰੀ ਤਰ ਨਾਮ ਬਤਾਓ ਕਿਆ ਹੈ ਤੁਹਾਡਾ ਨਾਮ ਬੋਲੋ ਬੋਲ ਕੇ ਬਤਾਓ ਨਾਮ ਕਿਆ ਹੈ ਤੁਹਾਡਾ ਏ ਭਾਈ ਨਾਮ ਤਾਂ ਬਤਾ ਦੇ ਛੋਟੂ ਏ ਭਾਈ ਬਤਾਓ ਬੋਲੋ ਕਿਆ ਨਾਮ ਹੈ ਕਿਆ ਨਾਮ ਹੈ ਇਹ ਬਾਈ ਕਿਆ ਨਾਮ ਬਤਾਓ ਮੂੰਹ ਧੋ ਲੋ ਥੋੜਾ ਖੜੀ ਤੋਂ ਕਰੀਬ ਕਿਨਾਂ ਖੜੀ ਲੱਗ ਪਤੀ ਨਾਲ ਖੜੀ ਆਪੋ ਦੇ ਉਹ ਭੈਣੇ ਵੀਡੀਓ ਚੱਲਦੀ ਗਾਲਾਂ ਨਾ ਕੱਢ ਭੈਣ ਠੀਕ ਆ ਬਰਾ ਬਤਾਓ हां बताओ क्या नाम है तुम्हारा नाम बताओ आप बेटा नाम बताओ ओ भाई इधर देखो नाम तो बता दे थोड़ा कुछ तो बोलो यार हैं ए भाई कुछ तो बोलो इधर दुखता है क्या दुखता है इससे दुखदा रे क्वेश्चन आ रया किड्डा वड्डा होया पया रे आ देख टांके लगे होया आ सट लगी हुई है आ देखो आरे किड्डा वड्डा खून निकल जांदा हां यही दुखता है ਇਹ ਬਰਤਨੀ ਬੋਲਣੇ ਬਹੁਤ ਬੜੀਆਂ ਬੋਲਦਾ ਕੀ ਲੱਗਾ ਜਾਂਹ ਪੇ ਚੋਟ ਲੱਗਾ ਹੈ ਬਾਈ ਚੋਟ ਲੱਗਾ ਇਹ ਮੂੰਹ ਤੇ ਜਿਆ ਇੱਥੋਂ ਟੁੱਟਿਆ ਹੋਇਆ ਕੁਝ ਆ ਸਾਰਾ ਚੀਜ਼ ਸੁੱਜੀ ਪਈ ਆ ਵਿੱਚੋਂ ਬਲੀਡਿੰਗ ਹੋਣ ਲੱਗ ਗਈ ਜਦੋਂ ਮੜਾ ਹੱਥ ਲਾਇਆ ਸਾਰੇ ਰੇ ਕੋਈ ਬਹੁਤ ਜ਼ਿਆਦਾ ਸੱਟ ਲੱਗੀ ਆ ਸਿਰ ਤਾਂ ਹੀ ਇਹ ਤਾਂ ਬੋਲ ਨਹੀਂ ਹੋ ਪਾ ਰਹਾ ਚਲੋ ਕਰਿਓ ਸ਼ੇਅਰ ਵੀਡੀਓ ਆਪਣੇ ਆਸ-ਪਾਸ ਯਾਰ ਖਿਆਲ ਰੱਖਿਆ ਕਰੋ ਭਰਾਵੋ ਤੁਹਾਡੇ ਵਰਗੇ ਹੀ ਇਨਸਾਨ ਇਹਨੂੰ ਨਾ ਕੋਈ ਇੱਥੇ ਦਾ ਕਾਉਂਸਲਰ ਇੱਥੋਂ ਦਾ ਕੋਈ ਐਮਐਲਏ ਕੋਈ ਐਮਪੀ ਬਾਈ ਕੋਈ ਵੀ ਨਹੀਂ ਯਾਰ ਹੁਣ ਵੋਟਾਂ ਆ ਜਾਣੀਆਂ ਬਾਈ ਸਪੀਕਰਾਂ ਚ ਹੂ ਹਾਂ ਕਰਦੇ ਫਿਰਨਗੇ ਘਰੋ ਘਰੀ ਪੈਰੀਆਂ ਤਲਾਉਂਦੇ ਮਿੰਟਾਂ ਕਰਦੇ ਵੋਟਾਂ ਲੰਘ ਜਾਣਗੀਆਂ ਫਿਰ ਕਿਸੇ ਦੇ ਨਹੀਂ ਪੁੱਛਣਾ ਕੋਈ ਮਰਰਾ ਜੀਰਾ ਕਿਸੇ ਮਤਲਬ ਨਹੀਂ ਇਹ ਦੋ ਤੁਮ ਲੋਕਾਂ ਦਾ ਰੂਪ ਇਹ ਤੁਮ ਲੋਕ ਜਵਾਨ ਮੁੰਡਾ ਬਾਈ ਯਾਰ ਹਾਂ ਕੋਈ ਵੀ ਨਹੀਂ ਇੱਥੇ ਕਿਸੇ ਨੂੰ ਵੀ ਨਹੀਂ ਦਿਖਦਾ ਠੀਕਾ ਇੱਥੇ ਕਿਸੇ ਨੂੰ ਵੀ ਨਹੀਂ ਬਾਜੀ ਸਭਮ 4 ਵਜੇ ਆ ਕੇ ਨਾ ਸੋ ਉਠਾ ਕੇ ਦੇਖਦੇ ਮਰ ਗਿਆ ਕਿ ਜਿੰਦਾ ਇੱਦਾਂ ਦਾ ਇਲੈਕਟ੍ਰੋਨੋਟ ਗਿਆ ਜਾ ਕੇ ਨਮ ਜਾ ਕੇ ਸੱਸੇ ਜਾ ਵੀ ਕਮਾਲ ਹੋ ਗਿਆ ਬਾਜੀ ਉਹ ਦੋ ਪਰੌਦੇ ਫਰੀਮ ਤੋਂ ਬੰਦਾ ਚੰਦ ਤੇ ਪਹੁੰਚ ਗਿਆ ਜ਼ਮੀਨ ਤੇ ਮਰੀ ਜਾਂਦਾ ਉੱਥੇ ਕੀ ਕਰਨਾ ਜਾ ਕੇ ਥੱਲੇ ਤਾਂ ਦੇਖੋ ਬਾਈ ਕੀ ਹਾਲ ਆ ਜੁਨੀਓ ਨਹੀਂ ਦੇਖਣੀ ਹੈ ਉੱਪਰ ਉੱਪਰ ਦੇਖਣੀ ਹੈ ਇੱਥੇ ਮੱਛੀ ਮਾਰਕੀਟ ਆ ਇਹ ਮੰਡੀ ਆ ਮੱਛੀਆਂ ਦੀ ਬੰਦਾ ਵੀ ਮੱਛੀ ਦੇ ਪਾਈ ਪੈ ਕੇ ਰਿਆ ਸੀ ਬੰਦੇ ਦੀ ਮੱਛੀ ਤੋਂ ਵੀ ਘੱਟ ਵੈਲਿਊ ਹੈ ਇੱਥੇ ਵਾਇਗੁਰ ਜੀ ਦਾ ਖਾਲਸਾ ਵਾਇਗੁਰ ਇਹ ਵੀ ਕਿੱਥੇ ਮੰਨ ਬੈਠੋ ਬੇਟਾ ਉੱਪਰ ਬੈਠੋ ਉੱਪਰ